ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਸੱਜਣੋ ਕਰਦੇ ਹਾਂ, ਜਾਂ ਘਰਾਂ ਚੋਂ ਜਾਂ ਮੰਡੀਆਂ ਚੋਂ ਕਿਤਿਓਂ ਵੀ ਪਸ਼ੂ ਦੀ ਕੋਈ ਵੀ ਖਰੀਦਦਾਰੀ ਕਰੋਗੇ, ਦੋ ਟਾਈਮ ਆਪਣੀ ਤਸੱਲੀ ਕਰਿਆ ਕਰੋ ਲਾਜ਼ਮੀ। ਵੀਡੀਓ ਕਾਲ ਤੇ ਆਨਲਾਈਨ ਵੀ ਚੁਆਈ ਕਰ ਸਕਦੇ ਜੇ, ਤਿੱਪ ਕੇ ਵਰਾ ਕੇ ਤਸੱਲੀ ਕਰਕੇ ਖੜੋ। ਸੱਜਣੋ, ਅੱਜ ਪਹੁੰਚੇ ਹਾਂ ਮੰਡੀ ਵੱਲਾ ਵੇਰਕਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦੇ ਕੋਲ ਸੱਜਣੋ ਝੋਟੀ ਵਿਖਾਉਣੇ ਪਏ ਆ ਤੁਹਾਨੂੰ, ਤੇ ਦੂਜਾ ਸੂਆ ਸੂਈ ਹੋਈ ਆ, ਬੂਛੀ ਬਣੀ ਆ, ਬੂਛੀ ਤੇ ਮਿਲਦੀ ਆ, ਠੀਕ ਆ। ਤੇ ਬੜੇ ਦੁਧਾਰੂ ਪਸ਼ੂ ਇਸ ਮੰਡੀ 'ਚ ਸੱਜਣੋ ਆਉਣੇ ਆ। ਇਹ ਮੰਡੀ ਜਿਹੜੀ ਵੱਲਾ ਵੇਰਕਾ ਮੰਡੀ ਆ ਨਾ, ਇਹ ਸਾਲ ਦੇ ਵਿੱਚ ਦੋ, ਸੌਰੀ, ਮਹੀਨੇ ਦੇ ਵਿੱਚ ਦੋ ਵਾਰਾਂ ਲੱਗਿਆ ਕਰੂਗੀ, ਇੱਕ 12 ਤਰੀਕ ਨੂੰ, ਇੱਕ 26 ਨੂੰ। ਕਾਫੀ ਪਸ਼ੂ ਸੱਜਣੋ ਆਏ ਹੋਏ ਆ, ਤੋਰ ਤਾਰ ਕੇ ਤੁਹਾਨੂੰ ਵਿਖਾਉਣੇ ਪਏ ਆ, ਤੇ ਕਾਫੀ ਗਾਹਕ ਵੀ ਕਾਫੀ ਆਏ ਹੋਏ ਆ। ਇਸ ਮੰਡੀ ਦੀ ਸ਼ੁਰੂਆਤ ਹੋ ਗਈ ਸੱਜਣੋ। ਆਪਾਂ ਪਹਿਲੀ ਵੀਡੀਓ ਪਾਈ ਸੀ ਜਦੋਂ ਪਹਿਲੀ ਵਾਰ ਮੰਡੀ ਲੱਗੀ ਸੀ, ਤੇ ਬੜੇ ਭੈਣ ਭਰਾਵਾਂ ਨੇ ਰਿਸਪੌਂਸ ਦਿੱਤਾ, ਫੋਨ ਲਾਏ ਕਿ ਪਸ਼ੂਆਂ ਦੀ ਵੀਡੀਓ ਵੀ ਬਣਾਇਓ ਕਿਤੇ। ਚੱਲ ਸਮਾਂ ਥੋੜ੍ਹਾ ਹੀ ਸਾਡੇ ਕੋਲ, ਇੰਨੇ ਸਮੇਂ 'ਚ ਕੋਸ਼ਿਸ਼ ਕਰਾਂਗੇ ਜਿੰਨਾ ਵੀ ਵੱਧ ਤੋਂ ਵੱਧ ਤੁਹਾਨੂੰ ਵਿਖਾਵਾਂਗੇ। ਸੱਜਣੋ, ਪਸ਼ੂ ਘੱਟ ਆਏ ਆ ਤੇ ਗਾਹਕ ਜ਼ਿਆਦਾ ਆਏ ਖਰੀਦਣ ਵਾਲੇ, ਤੇ ਮੰਡੀ ਪੂਰੀ ਉਂਝ ਰੌਣਕ ਲੱਗੀ ਭਰੀ ਪਈ ਆ, ਜਿੰਨੇ ਕੁ ਆਏ ਪਸ਼ੂ। ਅੱਗੇ ਤੇ ਕਾਟੂ ਮਾਲ ਦੀ ਲੱਗਦੀ ਸੀ, ਹੁਣ ਸੱਜਰ ਪਸ਼ੂਆਂ ਦੀ ਵੀ ਲੱਗਣ ਲੱਗ ਪਈ ਸੱਜਣੋ। ਤੇ ਵੇਖੋ ਝੋਟੀ ਬਿਲਕੁਲ ਤਾਜ਼ੀ ਸੂਈ ਸਲਾਈ, ਬਿਲਕੁਲ ਗਿੱਲੀ ਨਾੜੂ ਤੇ ਸੂਈ ਹੋਈ ਆ, ਜੈਡ ਬਲੈਕ ਸੂਈ ਹੋਈ ਆ। ਲਓ ਜੀ ਸੱਜਣੋ, ਆਇਆ ਕਰੋ ਮੰਡੀ ਵਿੱਚ, ਪਸ਼ੂ ਲੈ ਕੇ ਜਾਇਆ ਕਰੋ। ਸਾਰੇ ਭੈਣ ਭਰਾ ਖਾਸੇ ਤੋਂ ਪਸ਼ੂ ਲੈ ਕੇ ਆਇਆ ਵੀਰ। ਵੇਖੋ ਕਿੱਡੀ ਸੋਹਣੀ ਸ਼ਾਨਦਾਰ ਝੋਟੀ ਤਾਜ਼ੀ ਸੂਈ ਆ, ਪਿੰਡ ਖਾਸਾ ਇਹਨਾਂ ਦਾ, ਤੇ ਦੋ ਪਸ਼ੂ ਲੈ ਕੇ ਆਏ ਨੇ। ਠੀਕ ਹੈ ਜੀ, ਪੂਰੀ ਰੌਣਕ ਲੱਗੀ ਆ। 12 ਤੇ 26 ਨੂੰ ਨੋਟ ਕਰ ਲਿਓ, ਮਹੀਨੇ 'ਚ ਦੋ ਵਾਰ ਅੰਮ੍ਰਿਤਸਰ ਸਾਹਿਬ ਵੱਲਾ ਵੇਰਕਾ ਪਹੁੰਚੋ ਤੇ ਮੰਡੀ ਦਾ ਜਿਹੜਾ ਲਾਹਾ ਖੱਟ ਲਓ। ਠੀਕ ਆ, ਜਰਸੀਆਂ, HF, Sahiwal, ਹਰ ਤਰ੍ਹਾਂ ਦੀ ਵੈਰਾਈਟੀ ਸੱਜਣੋਂ ਮਿਲੂਗੀ। ਕਿਆ ਬਾਤ ਹੈ।
ਤੇ ਦੀਵਾਲੀ ਤੇ ਸੱਜਣੋ ਵਿਸਾਖੀ ਦੇ ਮੌਕੇ ਤੇ ਜਿਹੜੀ 6 ਮਹੀਨਿਆਂ ਬਾਅਦ ਲੱਗਣੀ, ਉਹ ਤੇ ਲੱਗਿਆ ਹੀ ਕਰੂਗੀ ਨਾ। ਦੀਵਾਲੀ ਤੇ ਬੜੀ ਮੰਡੀ ਸੱਜਣੋ ਭਰਦੀ ਆ, ਰੌਣਕ ਪੂਰੀ ਲੱਗਦੀ ਆ ਇਸ ਮੰਡੀ ਦੀ। ਉਦੋਂ ਤੇ ਘੋੜੇ ਘੋੜੀਆਂ ਵੀ ਸੱਜਣੋ ਆਉਂਦੀਆਂ ਦੀਵਾਲੀ ਤੇ ਵਿਸਾਖੀ ਦੇ ਮੌਕੇ ਤੇ। ਹੋਰ ਵੀ ਬਥੇਰੇ ਜਾਨਵਰ ਕੋਈ ਨਾ ਕੋਈ, ਜਿਵੇਂ ਡੌਗ ਵੀ ਕਹਿ ਦਈਏ, ਬਥੇਰੇ ਆਉਂਦੇ ਆ। ਹਰ ਇੱਕ ਚੀਜ਼ ਆਉਂਦੀ, ਕੋਈ ਪੰਛੀ ਵੀ ਲੈ ਕੇ ਆਉਂਦਾ ਏ। ਪਰ ਇਸ ਮੰਡੀ ਤੇ ਸਿਰਫ ਜਿਹੜੀ ਮਹੀਨੇ 'ਚ ਲੱਗਿਆ ਕਰੂ, ਪਸ਼ੂ ਹੀ ਮਿਲਣਗੇ ਇੱਥੋਂ। ਸਤਿ ਸ਼੍ਰੀ ਅਕਾਲ ਜੀ।